ਮੈਡਮ, ਅਨਲੀਗਲ ਸ਼ੋਰੂਮ ਬਣ ਰਹੇ ਸੀਗੇ, ਤੁਸੀਂ ਕੰਮ ਰੁਕਵਾਇਆ ਆ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੱਲਾ ਕੰਮ ਅਸੀਂ ਰੁਕਵਾਇਆ ਨਹੀਂ, ਇੱਥੇ ਜੇਸੀਬੀ ਮੰਗਵਾਈ ਹੈ, ਇਹਨੂੰ ਸਾਰੇ ਨੂੰ ਪੱਧਰਾ ਕਰਾਂਗੇ। ਅਸੀਂ ਕਲੀਅਰ ਕੱਟ ਇਹ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਹੋਏ ਵੀ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਨਾ ਕਰੋ। ਇੱਥੇ ਨਾਲ ਹਾਈਵੇ ਚੱਲਦਾ, ਹਾਈਵੇ ਉੱਤੇ ਸ਼ੋਰੂਮ ਬਣ ਹੀ ਨਹੀਂ ਸਕਦੇ। ਸੋ ਇਹ ਇਹਨਾਂ ਨੂੰ ਕਲੀਅਰ ਹਦਾਇਤ ਦਿੱਤੀ ਹੋਈ ਹੈ। ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਨਾ ਇਹਨਾਂ ਨੂੰ ਕਲੀਅਰ ਇਹ ਗੱਲ ਵੀ ਦੱਸੀ ਹੈ ਵੀ ਨਾ ਅਸੀਂ ਕਿਸੇ ਨਾਲ ਸਾਡਾ ਲੈਣ ਦੇਣਾ, ਨਾ ਕੋਈ ਗੱਲ ਹੈ। ਜਦੋਂ ਇਹ ਕਿਤੇ ਵੀ ਇਹੋ ਜਿਹੀਆਂ ਗੈਰ ਕਾਨੂੰਨੀ ਢੰਗ ਨਾਲ ਉਸਾਰੀਆਂ ਚੱਲਦੀਆਂ ਤਾਂ ਕਲੀਅਰ ਕੱਟ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ ਐਮਐਲਏ ਕੋਲ ਪੈਸੇ ਦੇ ਦਿੱਤੇ ਆ, ਨਾ ਮੈਂ ਫੜੇ ਆ, ਨਾ ਮੈਂ ਫੜਿਆ ਫੜਾਂ, ਨਾ ਮੈਨੂੰ ਫੜਾਉਣ ਆਇਓ। ਗਲਤੀ ਨਾਲ ਵੀ ਇਹ ਨਾ ਸੋਚਿਓ ਕਿ ਐਮਐਲਏ ਖਰੜ ਦੀ ਐਮਐਲਏ ਨੂੰ ਖਰੀਦਿਆ, ਤੁਹਾਨੂੰ ਲੱਗਦਾ ਹੋਣਾ ਵੀ ਅਸੀਂ ਗੈਰ ਕਾਨੂੰਨੀ ਕੰਮ ਕਰਾਂਗੇ ਤੇ ਐਮਐਲਏ ਨੂੰ ਪੈਸੇ ਦੇ ਕੇ ਚੁੱਪ ਕਰਵਾ ਲਵਾਂਗੇ। ਚਾਹੇ ਕੋਈ ਖਰੜ ਦਾ ਬਿਲਡਰ ਹੈ, ਚਾਹੇ ਕੋਈ ਕੁਰਾਲੀ ਦਾ, ਤੇ ਜਾਂ ਕੰਮ ਚੱਲਦਾ ਨਵਾਂ ਗਾਉਂ ਦੇ ਵਿੱਚ। ਇੱਕ ਜੇਸੀਬੀ ਨਾ ਜਿਸ ਹਿਸਾਬ ਨਾਲ ਤੁਸੀਂ ਲੱਗੇ ਹੋਏ, ਇੱਕ ਜੇਸੀਬੀ ਪੱਕੀ ਮੈਂ ਆਪਦੇ ਕਾਫਲੇ 'ਚ ਰੱਖ ਲੈਣੀ ਹੈ ਤੇ ਇਹ ਸਾਰੀਆਂ ਗੈਰ ਕਾਨੂੰਨੀ ਉਸਾਰੀਆਂ ਸਾਫ਼ ਕਰਨੀਆਂ ਨੇ। ਅੱਜ ਇੱਥੇ ਕਰਾਈ ਆ, ਅਗਲੀ ਵਾਰੀ ਖਰੜ ਦੀ ਹੈ। ਇਹ ਡੇਲੀ ਇੱਕ ਅੱਧੀ ਉਸਾਰੀ ਜਿਸ ਹਿਸਾਬ ਨਾਲ, ਤੇ ਜਿੰਨੇ ਵੀ ਅਧਿਕਾਰੀ ਨੇ, ਅਫਸਰ ਨੇ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਤੋਂ ਕਿਸੇ ਤੋਂ ਮੈਂ ਮਹੀਨਾ ਹਫਤਾ ਨਹੀਂ ਲੈਂਦੀ। ਜੇ ਤੁਹਾਨੂੰ ਲੱਗਦਾ ਹੋਵੇ ਕਿ ਚੁੱਪ ਕਰ ਜਾਣਾ, ਇਹ ਕੰਮ ਬੰਦ ਕਰ ਦਿਓ। ਕਈਆਂ ਦੀਆਂ ਵਿਜੀਲੈਂਸ ਇਨਕੁਆਇਰੀਆਂ ਖੁੱਲੀਆਂ ਹੋਈਆਂ, ਕਈਆਂ ਦੀਆਂ ਹੋਰ ਖੁੱਲ ਜਾਣਗੀਆਂ। ਸੋ ਇਹ ਕਲੀਅਰ ਕੱਟ ਆਦੇਸ਼ ਹੈ ਕਿ ਇਹ ਧੰਦੇ ਬੰਦ ਕਰ ਦਿਓ, ਬਹੁਤ ਟਾਈਮ ਹੋ ਗਿਆ।
ਮੈਡਮ, ਇਹ ਵੀ ਪਤਾ ਚੱਲਿਆ ਵੀ ਇਹ ਕਿਸੇ ਕਾਉਂਸਲਰ ਦੀ ਹੋਇਆ ਹੈ ਜਿਹੜੀ ਸ਼ੋਰੂਮ ਬਣ ਰਹੇ ਹੈ, ਕਿਸ ਦੇ ਕਾਉਂਸਲਰ ਦੀ?
ਕਿਹਦੇ ਕਾਉਂਸਲਰ ਦੇ ਹੈ?
ਹਾਂ, ਜੀਤੀ ਐਮਸੀ, ਜੀਤੀ ਜੀਤੀ ਜੀਤਾ
ਜੀਤੀ ਐਮਸੀ ਦੇ,
ਜੀਤਾ ਜੀਤਾ M C ma'am, Jeeta M C, ward number
Jeeta Jeeta ਜੀ, ਸੋ ਵਾਰਡ
Jeeta
ward number ਸੋਲਾਂ ਜੀ।
number ਸੋਲਾਂ ਦੇ ਜੀ।
Jeeta MC, ward number ਸੋਲਾਂ।
ਪਾਸ ਕਰਵਾ ਕੇ ਸ਼ੋਰੂਮ
ਨਕਸ਼ਾ ਕਰਦਾ ਵਾ,
ਕਾਂਗਰਸ ਦਾ ਜੀ,
ਬਣਾ ਰਹੇ ਨੇ।
ਨਕਸ਼ਾ ਕਰਦਾ ਵਾ
ਕਰ ਕਾਂਗਰਸ ਦੇ ਐਮਸੀ ਨੇ, ਵਾਰਡ ਨੰਬਰ
ਕਾਂਗਰਸ ਦਾ ਜੀ ਇਹ। ਸੋਲਾਂ ਦੇ ਜੀ।
ਵਾਰਡ ਨੰਬਰ ਸੋਲਾਂ ਜੀ।
ਵਾਰਡ ਨੰਬਰ ਸੋਲਾਂ ਦੇ। ਇਹ ਇਹ ਨੋਟਿਸ ਭੇਜੋ ਉਹਨਾਂ ਨੂੰ।
ਭੇਜਿਆ ਸਰ।
ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ ਕਾਰਵਾਈ ਕਰੋ, ਚਾਹੇ ਕੋਈ ਆਪਣਾ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਗਲਤ ਕੰਮ ਕਰਦਾ ਸੀ ਉਹਦੇ ਨਾਲ ਨਹੀਂ ਹੈਗੇ।
ਠੀਕ। ਇੱਕ ਮੈਡਮ ਸੋਲਾਂ ਤੋਂ ਆਏ ਹੋਏ ਆ, ਉੱਥੇ ਵੀ ਇਹਨਾਂ ਦੇ ਘਰ ਮੂਹਰੇ ਗਲੀ ਬਣਾਤੀ ਜੀ, ਲੈਂਟਰ
ਹਾਂਜੀ
ਤਿੰਨ ਚਾਰ ਮਹੀਨੇ ਹੋ ਗਏ ਜੀ ਫਿਰਦੇ ਆ,
ਪਵਾਤੇ ਆ, ਲੈਂਟਰ ਪਵਾ
ਹਾਂਜੀ
ਕਮੇਟੀ 'ਚ ਥਾਣੇ 'ਚ ਗੇੜੇ ਦਿੰਦੇ ਆ। ਉਹਨਾਂ ਨੇ ਨਾ ਆਪਣੀ ਗਲੀ ਘ- ਉੱਪਰ ਛੱਤ ਲਈ ਜੀ, ਬੰਦ ਕਰ ਲਈ ਉਹ।
ਹਾਂ
ਗਲੀ ਬੰਦ, ਪਿੱਲਰ ਲਾ ਤੇ
ਸੱਤਰ ਸਾਲ ਦੀ ਗਲੀ ਆ, ਪਿੱਲਰ ਲਾ ਲੈ। ਮੇਰੀ ਸੁਣਾਈ ਨਹੀਂ ਕੀਤੀ ਹੈਗੀ, ਦੋ ਵਾਰੀ ਮੇਰੀ ਕਟਾਈ ਕਰ ਲਈ।
ਸੋਲਾਂ ਵਾਰਡ ਦੀ ਹੈ ਜੀ, ਇਹ ਵੀ ਸੋਲਾਂ ਵਾਰਡ ਦੇ।
ਹੁਣ ਵੀ ਮੈਂ ਸਰਕਾਰੀ ਹਸਪੀਟਲ ਤੇ ਛੁੱਟੀ ਲੈ ਕੇ ਆਇਆ ਹੈਗਾ।
ਇਹ ਮੈਂ
ਉਹਨਾਂ ਨੇ ਕੁੱਟਿਆ ਜੀ ਬਹੁਤ ਉਹਨਾਂ ਨੇ
ਹਾਂਜੀ
ਚੈੱਕ
ਇਹਨਾਂ ਨੂੰ ਕੁੱਟਿਆ ਸਪੈਸ਼ਲ ਜੀ,
ਇਹਨੂੰ ਜੀ। ਹਾਂ ਜੀ,
ਹਾਂਜੀ
ਚੈੱਕ ਕਰਕੇ ਆਓ ਜਾ ਕੇ ਉੱਥੇ।
ਨਾ ਕੋਈ
ਹਾਂ ਜੀ, ਉੱਥੇ ਉਹ ਹਟਦੇ ਨਹੀਂ ਜੀ।
ਹਾਂਜੀ ਦੋ ਵਾਰੀ ਉੱਥੇ ਜੇਬੀਸੀ ਲੈ ਕੇ ਚਲੀ ਗਈ ਕਮੇਟੀ, ਉਹਦੇ ਮਤਲਬ ਆਈ ਗਈ ਨਹੀਂ ਦਿੰਦੇ ਹੈਗੇ ਉਹ।
ਉਹ
ਇਹ ਕਿਹੜੀ ਜਗ੍ਹਾ ਦੀ ਗੱਲ ਕਰ ਰਹੇ ਨੇ?
ਇਹ ਵੀ ਸੋਲਾਂ ਬਾਰ ਦੀ ਹੈ ਜੀ।
ਸੋਲਾਂ ਵਾਰਡ ਹੈ ਜੀ, ਸੋਲਾਂ ਨੰਬਰ ਵਾਰਡ,
ਇਹ
ਹਾਂਜੀ
ਗਲੀ ਸੱਤੀ ਉਹਨਾਂ ਨੇ।
ਜਿਨ੍ਹਾਂ ਦੇ ਵਾਰਡ ਦੇ ਸ਼ੋਰੂਮ ਹੈ ਜੀ ਇਹ।
ਇਹ ਚੈੱਕ ਕਰੋ,
ਹਾਂਜੀ
ਹਾਂ ਜੀ, ਜਿਹਨਾਂ ਸ਼ੋਰੂਮ ਬੰਦ ਉਹਨਾਂ ਦੇ ਹੈ ਜੀ, ਜਿਹਨਾਂ ਦਾ ਸ਼ੋਰੂਮ ਬਣਾਇਆ ਉਹੀ
ਚੈੱਕ ਕਰੋ ਜਿੱਥੇ ਗੱਲ ਕਰ ਰਹੇ ਆ,
ਮੈਂ
ਕਰਾ ਰਹੇ ਜੀ।
ਚੈੱਕ ਕਰੋ।
ਮੇਰੀ ਤਾਂ ਪਤਨੀ ਨੂੰ ਵੀ ਕੁੱਟਿਆ ਹੈਗਾ।
ਆ ਡੀਐਮ ਸਾਹਿਬ ਭਾਜੀ ਦੋ ਵਾਰੀ ਆਏ ਆ।
ਕੱਲ ਵੀ ਮੈਡਮ ਇੱਟਾਂ ਚੱਲੀਆਂ, ਮਾਰਿਆ ਬਹੁਤ ਜੀ ਉਹਨਾਂ ਨੂੰ।
ਹਾਂਜੀ, ਆ ਸਰ ਨਾਲ ਲਈ ਜੀ ਆਹ
ਅਨਿਲ ਜੀ,
ਆ ਡੀਐਮ ਹੈ ਜੀ।
ਡੀਐਮ ਸਾਹਿਬ।
ਇਹ ਚੈੱਕ ਕਰਕੇ ਆਓ ਜਿੱਥੇ ਕਹਿ ਰਹੇ ਨੇ।
ਮੈਂ ਕਹਿੰਦਾ
ਤੇ ਜੇ ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦਿਓ।
ਸਰ, ਮੈਡਮ, ਪੁਲਿਸ ਅਸੀਂ ਭੇਜੀ ਦੀ, ਪੁਲਿਸ ਤੇ ਵੀ ਨਹੀਂ ਕੰਮ ਕਰਦੇ ਜੀ
ਪੁਲਿਸ ਭੱਜ ਗਈ ਉੱਥੇ,
ਪੁਲਿਸ ਨੂੰ
ਇਹ।
ਪੁਲਿਸ ਵੀ ਭੱਜ ਗਈ ਜੀ,
ਛੱਡ ਕੇ ਹੀ ਨੱਠ ਕੇ ਆਏ ਜੀ।
ਫਿਰ ਇਹਨਾਂ ਦੇ ਪਾੜ ਗਏ ਸੁਲਟ।
ਪੁਲਿਸ ਵੀ ਭੱਜ ਗਈ, ਗੱਡੀਆਂ ਲੈ ਗਈ, ਉੱਥੇ ਕੋਈ ਨਹੀਂ ਖੜੇ।
ਉੱਥੇ ਇੱਟਾਂ ਵੀ ਚੱਲੀਆਂ ਜੀ, ਇੱਟਾਂ ਉੱਟਾਂ ਵੀ ਚੱਲੀਆਂ।
ਇੱਥੇ ਤਾਂ ਮੇਰਾ ਦੇਖੋ ਵਿੱਚ ਤੇ ਵੁੱਲ ਵੜ ਗਿਆ, ਨੱਕ ਪਰ ਸੱਟ ਲੱਗੀ, ਸਿਰ 'ਚ ਸੱਟ ਲੱਗੀ।
ਇਹ ਦੇਖੋ,
ਕੱਲ ਮੈਂ ਅਲਟਰਾਸਾਊਂਡ ਖਰੜ ਕਰਾ ਕੇ ਆਇਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਦੋਂ ਸਵੇਰੇ ਜੇਸੀਬੀ ਚੱਲ ਰਹੀ ਸੀ, ਉਸ ਟਾਈਮ ਇਹ ਵੀ ਗੱਲ ਸੁਣਨੇ ਚਾਹੀਦੀ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ ਨਾਲ।
ਇੱਥੇ ਮੇਰੇ ਬੱਕਰੀ ਸੱਟ ਮਾਰੀ ਜੀ। ਠੀਕ ਹੈ, ਠੀਕ। ਹਾਂ
ਹੋਰ ਤੁਸੀਂ ਦੱਸੋ, ਜੇਸੀਬੀ ਤਿਆਰ ਹੈ?
ਹਾਂ ਮੈਡਮ, ਨਹੀਂ, ਇੰਦਰਾ ਚੱਕੀ ਦੇ ਲਾਗ ਬਣ ਰਹੀ ਹੈ ਬਿਲਕੁਲ ਥੋੜੀ ਜਿਹੀ ਅੱਗੇ ਜਾ ਕੇ ਨਾ, ਅੱਧਾ ਕਿਲੋਮੀਟਰ ਤੇ ਉੱਥੇ ਵੀ ਦੁਕਾਨਾਂ ਬਣ ਰਹੀਆਂ ਤੇ ਨਾਲ ਦੇ
ਹਾਂਜੀ,
ਕਿਉਂਕਿ ਉਹਨਾਂ ਵੱਲੋਂ ਜਿਨ੍ਹਾਂ
ਬਿਲਕੁਲ ਨਾਲ।
ਜਾ ਕੇ ਆਓ,
ਦੀ ਜਿਨ੍ਹਾਂ ਦੀ ਦੁਕਾਨਾਂ ਸੀ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ।
ਜਾ ਕੇ ਆਓ, ਉੱਥੇ ਦੇਖ ਕੇ ਆਓ ਜੀ। ਕੱਲ ਨੂੰ ਉਧਰ ਗੇੜਾ ਮਾਰਾਂਗੇ, ਉਧਰ ਆ ਜਾਓ।
ਮੈਡਮ, ਕਿਉਂ ਨਹੀਂ ਅਫਸਰ
ਸਾਡਾ
ਸਾਡਾ ਕਰੋ ਜੀ, ਉੱਧਰ ਆਓ।
ਅਫਸਰ ਕਿਉਂ ਨਹੀਂ ਡਿਊਟੀ ਨਿਭਾਉਂਦੇ?
ਸਾਡੀ ਤਾਂ ਰਿਕਵੈਸਟ ਹੈ ਮੈਡਮ ਜੀ, ਮੈਨੂੰ ਚਾਰ ਮਹੀਨੇ ਹੋ ਗਏ, ਮੈਂ ਦਿਹਾੜੀ
ਸਾਨੂੰ ਚਾਰ ਮਹੀਨੇ ਹੋ ਗਏ ਜੀ।
ਆਹ ਵਾਲਾ ਮਸਲਾ ਨੋਟ ਕਰੋ।
ਵਾਲਾ ਬੰਦਾ ਹੈਗਾ। ਹਾਂ।
ਮੈਡਮ, ਅਫਸਰ ਕਿਉਂ ਨਹੀਂ ਡਿਊਟੀ ਨਿਭਾਉਂਦੇ ਆਪਣੀ?
ਅਫਸਰ ਨਿਭਾਉਣਗੇ ਜੀ, ਨਿਭਾਉਣਗੇ, ਬੇਫਿਕਰ ਰਹੋ ਤੁਸੀਂ। ਅਫਸਰ ਨਿਭਾਉਣਗੇ ਜੀ, ਇਹਨਾਂ ਨੂੰ ਨਿਭਾਉਣੀ ਪੈਣੀ ਹੈ, ਨਿਭਾਉਣੀ।
ਤੁਸੀਂ ਖਰੜ ਦੀ ਗੱਲ ਕੀਤੀ, ਖਰੜ ਦੇ ਕਿਹੜੇ ਏਰੀਏ 'ਚ ਜਾ ਰਹੇ ਹੋ?
ਜੀਤਾ ਐਮਸੀ ਨਾਲ ਹੈ ਜੀ ਉਹਨਾਂ ਦੇ, ਉਹ ਕਰਵਾਉਂਦਾ ਜੀ ਸਾਰਾ ਹੀ।
ਜੀਤਾ ਸੋਲਾਂ ਵਾਰਡ ਦੇ, ਉਹ ਵੀ ਇਹੀ ਉਹਦੀ ਦੁਕਾਨਾਂ ਬਣਦੀਆਂ ਨੇ।
ਜਦੋਂ ਜਾਵਾਂਗੇ ਦੱਸਾਂਗੇ ਜੀ।